FIR number 110, Maqboolpura ਥਾਣਾ, ਇਸੀ ਸਾਲ ਦੀ, ਸੰਨ 2024 ਦੀ ਆਰਮਜ਼ ਐਕਟ ਤਹਿਤ ਦਰਜ ਹੋਈ ਹੈ। ਉਸ ਤੋਂ ਬਾਅਦ ਵਾਧਾ ਜੁਰਮ ਹੋਇਆ ਹੈ 111/3 BNS। ਉਹਦੇ ਚ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ। ਉਹ ਪੰਜ ਦੋਸ਼ੀਆਂ ਦਾ ਨਾਮ ਹੈ ਅਨਵਰ ਸਿੰਘ, ਗੁਰਪ੍ਰੀਤ ਸਿੰਘ, ਆਕਾਸ਼ਦੀਪ, ਸੂਰਜ ਸਿੰਘ ਤੇ ਸੰਦੀਪ ਸਿੰਘ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਦੋਸ਼ੀ ਹੈਗੇ ਹੈ, ਕੋਈ ਨਾ ਕੋਈ ਵਾਰਦਾਤ ਕਰਕੇ ਤੇ ਮਕਬੂਲਪੁਰਾ ਏਰੀਆ ਦੇ ਥਾਣੇ 'ਚ ਇਹਨਾਂ ਨੇ ਠਾਰ ਬਣਾਈ ਹੈ। ਤੇ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਮਾਨਯੋਗ ਕਮਿਸ਼ਨਰ ਪੁਲਿਸ Amritsar, ਉਹਨਾਂ ਦੀ ਡਾਇਰੈਕਸ਼ਨਸ ਦੇ ਤਹਿਤ SHO Maqboolpura ਨੇ ਆਪਣੀ ਟੀਮਸ ਬਣਾ ਕੇ ਤੇ ਏਰੀਆ 'ਚ ਸਰਚ ਕੀਤੀ ਤੇ ਸਾਨੂੰ ਸਭ ਤੋਂ ਪਹਿਲਾਂ ਦੋ ਦੋਸ਼ੀ ਮਿਲੇ, ਅਨਵਰ ਤੇ ਗੁਰਪ੍ਰੀਤ। ਇਹ ਸਾਰਿਆਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਹੈਗੀ ਹੈ ਤੇ ਇਹਨਾਂ ਤੋਂ ਸਾਨੂੰ ਵੈਪਨ ਵੀ ਮਿਲੇ ਹੈ। ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਨ ਤੋਂ ਬਾਅਦ ਸਾਨੂੰ ਦੋ ਦੋਸ਼ੀਆਂ ਬਾਰੇ ਹੋਰ ਪਤਾ ਚੱਲਿਆ, ਆਕਾਸ਼ਦੀਪ ਤੇ ਸੂਰਜ। ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਤੇ ਉਸ ਤੋਂ ਬਾਅਦ ਇੱਕ ਦੋਸ਼ੀ ਜੇਲ੍ਹ ਵਿੱਚ ਬੰਦ ਸੀਗਾ, ਜਿਹੜਾ ਇਹਨਾਂ ਨਾਲ ਪਹਿਲਾਂ ਕਨਸਪੀਰੇਟਰ ਸੀਗਾ, ਆਕਾਸ਼ਦੀਪ ਸਿੰਘ ਉਰਫ ਲਾਡੀ, ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਹਾਂ। ਤੇ ਸਾਰਿਆਂ ਤੇ ਕਿਸੇ ਦੇ ਸਨੈਚਿੰਗ ਦੇ ਪਰਚੇ, ਕਿਸੇ ਦੇ NDPS ਦੇ ਪਰਚੇ ਹੈਗੇ ਆ, ਕਿਸੇ ਦੇ ਡਕੈਤੀ ਦੇ ਪਰਚੇ ਹੈ। ਤੇ ਅਸੀਂ ਇਹ ਸਾਰਿਆਂ ਨੂੰ, ਚਾਰ ਜਣਿਆਂ ਨੂੰ ਗ੍ਰਿਫਤਾਰ ਇੱਥੋਂ ਕੀਤਾ ਮਕਬੂਲਪੁਰੇ ਤੋਂ ਤੇ ਇੱਕ ਨੂੰ ਅਸੀਂ ਲਿਆਏ ਆ ਆਪਣਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਵਿੱਚ। ਤੇ ਹੁਣ ਅਸੀਂ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਆਪਣਾ ਰਿਮਾਂਡ ਲੈ ਕੇ ਤੇ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ। ਮੁਕੱਦਮਾ ਨੰਬਰ 207, ਜਿਹੜਾ ਅਸੀਂ 29/9/24 ਨੂੰ ਦਰਜ ਕੀਤਾ ਹੈ PS Islamabad, ਤੇ ਇਹਦਾ ਜੁਰਮ ਹੈਗਾ 318 ਜ਼ਿਮਨ 4, 336 ਜ਼ਿਮਨ 1, 330 ਤੇ 340 BNS ਦੇ ਤਹਿਤ ਅਸੀਂ ਦਰਜ ਕੀਤਾ ਹੈ। ਇਹਦੇ ਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ, ਮੋਹਿਤ ਸਿੰਘ ਉਰਫ ਮੋਕਲੀ ਤੇ ਨਿਸ਼ਾਨ ਸਿੰਘ ਉਰਫ ਕੱਚੂ। ਤੇ ਇਹ ਜੇਲ੍ਹ ਦੇ ਵਿੱਚ ਥਰੋ ਕਰਦੇ ਸੀਗੇ ਤੇ ਮੋਬਾਈਲ ਫੋਨ ਵੀ ਥਰੋ ਕਰਦੇ ਸੀ। ਸਾਨੂੰ ਬਰਾਮਦਗੀ ਹੋਈ ਹੈ 11 ਮੋਬਾਈਲ ਫੋਨ ਦੀ, ਜਿਹੜੇ ਬਟਨ ਵਾਲੇ ਹੈਗੇ ਆ ਜੀ, ਤੇ 14 ਚਾਰਜਰ ਨੇ, ਦੋ ਚਾਰਜਰ ਦੀ ਲੀਡਾਂ ਹੈਗੀਆਂ ਜੀ, ਦੋ ਸਿਗਰਟ ਬਣਾਉਣ ਵਾਲੇ ਪੈਕੇਟ ਹੈਗੇ ਆ, ਬੀੜੀਆਂ ਦੇ ਪੈਕੇਟ ਨੇ 22, ਚਾਰ ਡੱਬੀਆਂ ਸਿਗਰਟ ਨੇ ਜੀ, ਦੋ ਪੈਕੇਟ ਚੈਨੀ ਖੈਨੀ, ਚਾਰ ਪੈਕੇਟ ਤੰਬਾਕੂ, ਚਾਰ ਪੈਕੇਟ ਛਾਪ ਤੇ ਦੋ ਹੈਂਡਫੋਨ, ਇੱਕ ਚਾਰਜਿੰਗ ਦਾ ਪੈਕੇਟ ਸਾਨੂੰ ਬਰਾਮਦ ਹੋਇਆ ਹੈ। ਤੇ ਅਸੀਂ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਤੇ ਅਸੀਂ ਅੱਗੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਜੀ, ਹੋਰ ਵੀ ਹੈ ਕਦੋਂ ਕਦੋਂ ਤੋਂ ਕਰਦੇ ਰਹੇ ਹੈ ਤੇ ਕਿਵੇਂ ਕਿਵੇਂ ਕਰਦੇ ਰਹੇ ਹੈ। ਥਾਣਾ ਛੇਹਰਟਾ ਵੱਲੋਂ ਦੋ ਵੱਖ-ਵੱਖ ਮੁਕੱਦਮੇ ਦਰਜ ਹੋਏ, ਇੱਕ 172 ਨੰਬਰ ਮੁਕੱਦਮਾ, ਇੱਕ 174 ਨੰਬਰ ਮੁਕੱਦਮਾ। 172 ਹੋਇਆ 29/9/24 ਨੂੰ ਤੇ 74 ਹੋਇਆ 30/9/24 ਨੂੰ। ਤੇ 172 ਨੰਬਰ ਮੁਕੱਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਸੁਖਚੈਨ ਸਿੰਘ, ਅੰਮ੍ਰਿਤਪਾਲ ਸਿੰਘ ਤੇ ਹਰਮਨ ਸਿੰਘ। ਤੇ ਇਹਨਾਂ ਵੱਲੋਂ ਪਹਿਲਾਂ ਇੱਕ ਸਵਿਫਟ ਕਾਰ ਬਰਾਮਦ ਹੋਈ ਤੇ 1,22,690 ਰੁਪਏ ਬਰਾਮਦ ਹੋਏ। ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਤੇ ਸਾਨੂੰ ਇੱਕ ਕਾਰਤਿਕ ਦਾ ਪਤਾ ਚੱਲਿਆ, ਜੋ ਸਨੀ ਇਨਕਲੇਵ ਰਾਮ ਤੀਰਥ ਰੋਡ ਦਾ ਰਹਿਣ ਵਾਲਾ ਹੈ। ਉਹ ਤੋਂ 10,40,000 ਰੁਪਏ ਡਰੱਗ ਮਨੀ ਰਿਕਵਰ ਹੋਈ ਹੈ ਤੇ ਇੱਕ ਸਕਾਰਪੀਓ ਕਾਰ ਵੀ ਰਿਕਵਰ ਹੋਈ ਹੈ। ਤੇ ਜਿਹੜਾ ਮੁਕੱਦਮਾ ਨੰਬਰ 174 ਹੈਗਾ ਹੈ, ਉਹ ਚੋਂ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਹੈ ਤੇ ਉਹ ਤੋਂ 100 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਰਿਤਿਕ ਹੈ, ਸੌਰੀ, ਕਾਰਤਿਕ ਨਹੀਂ, ਰਿਤਿਕ ਹੈ, ਉਹ ਹਾਲੇ ਫਰਾਰ ਹੈ ਤੇ ਉਹਨੂੰ ਵੀ ਅਸੀਂ ਲੱਭ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ, ਉਹ ਵੀ ਅਸੀਂ ਐਕਸਪਲੋਰ ਕਰਾਂਗੇ ਜੀ।